Bikram Majithia ਦੀ ਰਿਹਾਈ ਤੋਂ ਬਾਅਦ Punjab ਦੀ ਸਿਆਸਤ 'ਚ ਭੁਚਾਲ ਤਾਂ ਆ ਹੀ ਗਿਆ, ਪਰ ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਬਣਦੀ ਦਿਖਾਈ ਨਹੀਂ ਦੇ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਡੇਰਾ ਮੁਖੀ ਗੁਰਿੰਦਰ ਢਿੱਲੋਂ ਦੀ ਮਜੀਠੀਆ ਨਾਲ ਜੇਲ੍ਹ 'ਚ ਹੋਈ ਮੁਲਾਕਾਤ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੋਈ ਮਜੀਠੀਆ ਦੀ ਰਿਹਾਈ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਪੋਸਟ ਸਾਂਝੀ ਕੀਤੀ ਸੀ, ਜਿਸ 'ਚ ਉਹਨਾਂ ਨੇ ਲਿਖਿਆ ਸੀ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਮੁੱਖ ਮੰਤਰੀ ਦੀ ਇਸ ਪੋਸਟ ਤੋਂ ਬਾਅਦ ਕਈ ਆਪ ਲੀਡਰ ਨਾ ਖੁਸ਼ ਨਜ਼ਰ ਆਏ, ਜਿਨ੍ਹਾਂ ਵਿੱਚ ਸੂਬਾ ਪ੍ਰਧਾਨ Aman Arora, ਵਿੱਤ ਮੰਤਰੀ ਹਰਪਾਲ ਚੀਮਾ ਅਤੇ ਹੋਰ ਆਗੂ ਵੀ ਸ਼ਾਮਲ ਨੇ। ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਬਾਬਾ ਜੀ ਦੇ ਖਾਸ ਅਤੇ ਨੇੜੇ ਨੇ, ਪਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਡੇਰਾ ਬਿਆਸ ਵਾਲੇ ਬਾਬਾ ਨਾਲ ਪੇਚਾ ਤਾਂ ਫਸਾ ਲਿਆ, ਪਰ ਇਸ ਨੂੰ ਲੈ ਕੇ ਉਹ ਮੈਦਾਨ 'ਚ ਇਕੱਲੇ ਖੜੇ ਦਿਖਾਈ ਦੇ ਰਹੇ ਨੇ। ਆਪ ਦੇ ਸੂਬਾ ਪ੍ਰਧਾਨ Aman Arora ਨੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਕੀਤੇ ਗਏ ਟਵੀਟ ਉੱਤੇ ਕਿਹਾ ਕਿ ਬਾਬਾ ਜੀ ਮੇਰੇ ਬੜੇ ਸਤਿਕਾਰਯੋਗ ਨੇ, ਮਹਾਂਪੁਰਖ ਨੇ, ਮੈਂ ਉਹਨਾਂ ਦੇ ਬਿਆਨ ਉੱਤੇ ਫੈਸਲੇ ਦਾ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਉਹ ਮਹਾਨ ਨੇ ਅਤੇ ਸਤਿਕਾਰਯੋਗ ਨੇ। ਉਹਨਾਂ ਨੇ ਮਜੀਠੀਆ ਨਾਲ ਹੋਈ ਮੁਲਾਕਾਤ ਬਾਰੇ ਕਿਹਾ ਕਿ ਉਹ ਉਹਨਾਂ ਦੇ ਰਿਸ਼ਤੇਦਾਰ ਨੇ, ਇਹ ਉਹਨਾਂ ਦੀ ਨਿੱਜੀ ਫੇਰੀ ਸੀ, ਇਸ ਮਾਮਲੇ ਨੂੰ ਸਿਆਸੀ ਨਾ ਬਣਾਇਆ ਜਾਵੇ। ਇੱਕ ਵਾਰ ਤੁਸੀਂ ਵੀ ਸੁਣੋ ਕਿ Aman Arora ਦਾ ਇਸ ਨੂੰ ਲੈ ਕੇ ਕੀ ਕਹਿਣਾ ਹੈ।
ਦੇਖੋ, ਇਸ ਤਰ੍ਹਾਂ ਕਿ ਅ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਮੇਰੇ ਬੜੇ ਸਤਿਕਾਰਯੋਗ ਨੇ, ਮਹਾਂਪੁਰਖ ਨੇ। ਮੈਂ ਉਹਨਾਂ ਦੇ ਕਿਸੇ ਵੀ ਬਿਆਨ ਦਾ ਜਾਂ ਕਿਸੇ ਵੀ ਫੈਸਲੇ ਦਾ ਦੇ ਉੱਪਰ ਮੈਂ ਕੋਈ ਕਿੰਤੂ ਕ- ਪਰੰਤੂ ਕਰਾਂ, ਮੇਰੀ ਓਡੀ ਹੈਸੀਅਤ ਨਹੀਂ ਹੈ, ਨਾ ਮੈਂ ਹਿਮਾਕਤ ਕਰ ਸਕਦਾ। ਮੇਰੇ ਲਈ ਬੜੇ ਸਤਿਕਾਰਯੋਗ ਨੇ ਉਹ। ਉਹਨਾਂ ਨੇ ਜੋ ਕੀਤਾ, ਉਹ ਅ, ਜਾ ਕੇ ਆਏ ਨੇ। ਉਹਨਾਂ ਨੇ ਬਾਹਰ ਨਿਕਲ ਕੇ ਵੀ ਕਿਹਾ ਕਿ ਮੇਰੇ ਰਿਸ਼ਤੇਦਾਰ ਨੇ, ਮੇਰਾ ਪਿਆਰ ਹੈ ਮਜੀਠੀਆ ਸਾਹਿਬ ਨਾਲ, ਇਸ ਕਰਕੇ ਮੈਂ ਮਿਲ ਕੇ ਆਇਆ। ਸੋ ਇੱਕ ਪਰਸਨਲ ਵਿਜ਼ਿਟ ਸੀ ਉਹਨਾਂ ਦੀ, ਉਹਦੇ ਬਾਰੇ ਮੈਂ ਕੀ ਕਹਾਂ ਜੀ? ਸੋ ਇਸ ਕਰਕੇ ਮ, ਅ, ਅ, ਮੈਂ ਨਹੀਂ ਸਮਝਦਾ ਕਿ ਇਹਨੂੰ ਇਸ ਗੱਲ ਨੂੰ ਇੰਨਾ ਪੋਲੀਟੀਸਾਈਜ਼ ਕਰਨ ਦੀ ਲੋੜ ਹੈ ਆਪਾਂ ਨੂੰ।
ਇਸ ਤੋਂ ਬਾਅਦ ਵਿੱਤ ਮੰਤਰੀ ਨੇ ਵੀ ਇਸ ਮਾਮਲੇ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਕੋਈ ਵੀ ਵਿਵਾਦ ਇਸ ਮਸਲੇ ਉੱਤੇ ਖੜਾ ਨਾ ਕੀਤਾ ਜਾਵੇ ਅਤੇ ਪੱਲਾ ਝਾੜ ਲਿਆ ਕਿ ਬਾਬਾ ਜੀ ਮਜੀਠੀਆ ਦੇ ਰਿਸ਼ਤੇਦਾਰ ਨੇ ਅਤੇ ਉਹ ਇਸ ਲਈ ਮਜੀਠੀਆ ਨੂੰ ਮਿਲ ਕੇ ਆਏ ਨੇ। ਸੋ ਮੰਤਰੀ ਹਰਜੋਤ ਬੈਂਸ ਦੇ ਘਰ ਦੋ ਹਜ਼ਾਰ ਚੌਵੀ ਚ ਡੇਰਾ ਮੁਖੀ ਗੁਰਿੰਦਰ ਢਿੱਲੋਂ ਗਏ ਅਤੇ ਮੰਤਰੀ ਹਰਜੋਤ ਬੈਂਸ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ ਇਸ ਤੋਂ ਬਾਅਦ ਮੰਤਰੀ ਹਰਜੋਤ ਬੈਂਸ ਨੇ ਐਕਸ ਉੱਤੇ ਇੱਕ ਨਿੱਜੀ ਫੋਟੋ ਸਾਂਝੀ ਕੀਤੀ ਸੀ ਤੇ ਫੋਟੋ ਦੇ ਨਾਲ ਕੈਪਸ਼ਨ 'ਚ ਲਿਖਿਆ ਸੀ ਕਿ ਅੱਜ ਡੇਰਾ ਬਿਆਸ ਵਾਲੇ ਬਾਬਾ ਗੁਰਿੰਦਰ ਢਿੱਲੋਂ ਸਾਡੇ ਘਰ ਆਏ ਅਤੇ ਇਹ ਦਿਨ ਖੁਸ਼ੀਆਂ ਦਾ ਹੈ ਅਤੇ ਉਹਨਾਂ ਨੇ ਪਰਿਵਾਰ ਨੂੰ ਆਸ਼ੀਰਵਾਦ ਦਿੱਤਾ। ਅਤੇ ਨਾਲ ਦੇ ਨਾਲ ਹਲਕਾ ਮਜੀਠਾ ਤੋਂ ਅਤੇ ਆਪ ਆਗੂ ਤਲਵੀਰ ਗਿੱਲ ਨੇ ਵੀ ਬਾਬਾ ਗੁਰਿੰਦਰ ਢਿੱਲੋਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਬਾਬਾ ਗੁਰਿੰਦਰ ਢਿੱਲੋਂ ਜੇਲ੍ਹ 'ਚ ਕੀ ਕਰਨਗੇ, ਉਹ ਮਜੀਠੀਆ ਦੇ ਰਿਸ਼ਤੇਦਾਰ ਨੇ ਅਤੇ ਇਸ ਨੂੰ ਲੈ ਕੇ ਹੋਰ ਵੀ ਵੱਡੀਆਂ ਗੱਲਾਂ ਬਾਹਰ ਆਉਣਗੀਆਂ, ਬਸ ਤੁਸੀਂ ਦੇਖਦੇ ਰਹੋ। ਇੱਕ ਵਾਰੀ ਤਲਵੀਰ ਗਿੱਲ ਦਾ ਵੀ ਤੁਸੀਂ ਪਹਿਲਾਂ ਬਿਆਨ ਸੁਣ ਲਓ।
ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ।
ਕੀ ਆ?
ਤਲਬੀਰ ਜੀ, ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ, ਕੋਈ ਚਿੱਟੇ ਦੀ ਤਸਕਰੀ 'ਚ ਕੋਈ ਹੱਕ ਨਹੀਂ।
ਤੁਹਾਨੂੰ ਪਤਾ ਹੀ।
ਉਹਨਾਂ ਨੇ ਕਲੀਅਰ ਤਰ੍ਹਾਂ ਨਾਲ ਕਲੀਨ ਚਿੱਟ ਦੇ ਦਿੱਤੀ ਹੈ ਜੀ।
ਸਿਰੇ ਤੋਂ ਨਕਾਰਤਾ ਉਹਨਾਂ ਨੇ। ਕਲੀਨ ਚਿੱਟ ਉਹਨਾਂ ਨੂੰ ਦਿੱਤੀ।
ਤੁਹਾਡੇ ਤੇ ਇੱਕ ਮਿੰਟ,
ਇਸ ਨੂੰ ਕਿਵੇਂ ਦੇਖਦੇ
ਨਹੀਂ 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 ਵੇਖੋ ਵੇਖੋ, ਇਹ ਇਹ ਕੋਰਟ ਦਾ ਫੈਸਲਾ ਇਹ ਚ।
ਤੁਹਾਡੇ ਤੇ ਗਵਾਹੀ ਵੀ ਹੋਈ ਉੱਥੇ।
ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ, ਪਰ ਇਹ ਕੋਰਟ ਨੇ ਫੈਸਲਾ ਕਰਨਾ, ਬਾਬਾ ਜੀ ਨੇ ਨਹੀਂ ਕਰਨਾ। ਬਾਬਾ ਜੀ ਬਹੁਤ ਸਤਿਕਾਰਯੋਗ ਨੇ, ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ, ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗੁਨਾਹਗਾਰ ਕੌਣ ਹੈ ਤੇ ਨਹੀਂ ਕੌਣ ਬੇਗੁਨਾਹ ਹੈ, ਤੇ ਉਹ ਕੋਰਟ ਦਾ ਫੈਸਲਾ
ਬਾਬਾ ਜੀ ਜੋ ਕਹਿ ਕੇ ਠੀਕ ਹੈ ਜੀ
ਉਹ ਕਹਿੰਦੇ ਸਰਕਾਰ ਦੇ ਦੋ ਟੁੱਕ ਨੇ।
ਮੈਂ ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ? ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ?
ਹੈ।
ਕਿ ਮਜੀਠੀਆ ਸਾਹਿਬ ਬੇਕਸੂਰ ਨੇ, ਇੱਕ ਪਾਸੇ ਗੱਲ ਕਰ ਰਹੇ।
ਬੇਕਸੂਰ ਇੱਕ ਤਰਫਾ ਬਿਆਨ ਦੇ ਗਏ ਨੇ।
ਬਿਲਕੁਲ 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 ਬਿਲਕੁਲ।
ਚਰਚਾਵਾਂ ਨੇ ਕਹਿੰਦੇ ਬੀਜੇਪੀ ਦੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ।
ਹਾਂਜੀ,
ਚਰਚਾਵਾਂ ਨੇ ਕਿ ਮਜੀਠੀਆ ਸ਼ਾਮਿਲ ਹੋ ਰਹੇ ਬੀਜੇਪੀ ਦੇ।
ਨਵੀਂ ਪਾਰਟੀ ਬਣਾਉਂਦੀ ਹੈ ਚਰਚਾ ਜੀ।
ਕੁਛ ਨਾ ਕੁਛ ਹੋਊਗਾ, ਪੱਕਾ ਹੋਊਗਾ।
ਅੱਛਾ, ਉਹ ਕੀ ਕੀ ਇੱਕ ਡਾਇਲੌਗ ਇੱਕ ਕਾਮਰਾਨ ਕਾਮਰਾਨ
ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ, ਇਹ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ, ਇਹਦੇ ਵਿੱਚੋਂ ਅਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ, ਤੁਸੀਂ ਵੇਖੋਗੇ ਜੀ।
ਇੱਕ ਮਿੰਟ ਭਾਈ, ਸੁਣ ਲੈਂਦੇ।
ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ, ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ। ਆਹ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਅਜੇ ਬਹੁਤ ਕੁਝ ਅੱਗੇ ਆਊਗਾ, ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ, ਆਊਗਾ।
ਕਿਹੜੀ?
ਗੱਠਜੋੜ ਹੋਊਗਾ ਜੀ ਬੀਜੇਪੀ ਨਾਲ?
ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ।
ਨਹੀਂ, ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਲੱਗਦਾ।
ਨਹੀਂ, ਹੁਣ ਇਹਦੇ ਚਾਹੇ ਬਾਬਾ ਜੀ ਦੱਸ ਸਕਦੇ, ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ।
ਅੱਛਾ, ਸਰਕਾਰ ਦੇ ਦੋ
ਰਵਨੀਤ ਬਿੱਟੂ ਤੇ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠਜੋੜ ਨਹੀਂ ਕਰਨਾ।
ਅੱਛਾ, ਇੱਕ ਹੋਰ ਚੀਜ਼ ਉਹਨਾਂ ਨੇ ਕਿਹਾ ਸਰਕਾਰ ਦੇ ਦੋ ਟੁੱਕ ਨੇ, ਜਿਹੜਾ ਮਤਲਬ ਉਹਨਾਂ ਨੇ ਗੱਲ ਕਹੀ ਕੱਲ Bikram Majithia ਨੇ ਤੁਹਾਡੇ ਤੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੁੱਕ ਪਾਤਾ, ਕੋਈ ਇਹੋ ਜਿਹੀ ਗੱਲ ਕੀਤੀ ਖਰੇ, ਪਤਾ ਨਹੀਂ ਦੋ ਟੁੱਕ ਪਾਤੇ ਤੇ ਇਹ ਉਧਰ ਚਲੇ ਗਏ।
ਜੀ ਜੀ ਜੀ, ਉਹ ਟੁੱਕ ਪਾਇਆ, ਦੋ ਟੁੱਕ ਪਾਏ ਆ।
ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਿਤਾ, ਭਾਈ ਮੇਰੇ ਪਰਿਵਾਰ ਨੇ ਕਦੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ, ਮੇਰੇ ਪਰਿਵਾਰ ਨੇ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੁੱਕਾਂ ਤੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ, ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ, ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕੁ ਖਰੀਦ ਛੱਡਿਆ ਬਈ। ਮੈਂ ਇਹਦੇ ਨਾਲ ਰਿਹਾ, ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ।
ਇਸ ਤੋਂ ਬਾਅਦ ਵਿਰੋਧੀ ਧਿਰ ਦੇ ਆਗੂ ਵੀ ਪ੍ਰਤਾਪ ਬਾਜਵਾ ਡੇਰਾ ਮੁਖੀ ਗੁਰਿੰਦਰ ਢਿੱਲੋਂ ਦੀ ਮਜੀਠੀਆ ਨਾਲ ਮੁਲਾਕਾਤ ਉੱਤੇ ਵੀ ਵੱਡਾ ਬਿਆਨ ਦਿੱਤਾ। ਉਹਨਾਂ ਨੇ ਐਕਸ 'ਚ ਪੋਸਟ ਪਾਈ ਅਤੇ ਉਹਨਾਂ ਨੇ ਲਿਖਿਆ ਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਕੱਲ ਸਾਡੇ ਸੂਬੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਕਸ ਅਕਾਊਂਟ ਉੱਤੇ ਲਿਖਿਆ ਕਿ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਪੜ੍ਹ ਕੇ ਮਨ ਬਹੁਤ ਉਦਾਸ ਹੋਇਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਹੋ ਰਹੀ ਚਰਚਾ ਅਤੇ ਅੱਜ ਅਖਬਾਰਾਂ ਵਿੱਚ ਛਪੀਆਂ ਖਬਰਾਂ ਨੂੰ ਪੜ੍ਹ ਕੇ ਅਤੇ ਸੁਣ ਕੇ ਮੇਰੇ ਮਨ ਨੂੰ ਭਾਰੀ ਠੇਸ ਪਹੁੰਚੀ ਹੈ। ਇਸ ਤਰ੍ਹਾਂ ਦੇ ਸੰਵੇਦਨਸ਼ੀਲ ਮੁੱਦੇ ਉੱਤੇ ਬੋਲਣ ਤੋਂ ਪਹਿਲਾਂ ਮੈਂ ਸਮੂਹ ਸੰਗਤਾਂ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦਾ ਕਿ ਜਿਵੇਂ ਅਸੀਂ ਸਭ ਜਾਣਦੇ ਹਾਂ ਕਿ ਇਹ ਸਾਡਾ ਪੰਜਾਬੀ ਵਿਰਸਾ ਨਹੀਂ ਹੈ ਅਤੇ ਨਾ ਹੀ ਇਤਿਹਾਸ ਵਿੱਚ ਕਿਤੇ ਅਜਿਹੀ ਕੋਈ ਉਦਾਹਰਨ ਮਿਲਦੀ ਹੈ ਕਿ ਕਿਸੇ ਸੂਬੇ ਦੇ ਮੁੱਖ ਮੰਤਰੀ ਵੱਲੋਂ ਕਿਸੇ ਸੰਤ ਮਹਾਂਪੁਰਖ ਬਾਰੇ ਅਜਿਹੀ ਟਿੱਪਣੀ ਕੀਤੀ ਗਈ ਹੋਵੇ।
ਪੰਜਾਬੀ ਸਦਾ ਹੀ ਆਪਣੇ ਗੁਰੂਆਂ, ਪੀਰ ਪੈਗੰਬਰਾਂ, ਸਾਧੂ ਸੰਤਾਂ ਤੇ ਮਹਾਪੁਰਸ਼ਾਂ ਦਾ ਸਤਿਕਾਰ ਕਰਦੇ ਆਏ ਨੇ। ਹੋਰ ਵੀ ਪ੍ਰਤਾਪ ਬਾਜਵਾ ਨੇ ਇਸ ਟਵੀਟ ਦੇ ਵਿੱਚ ਬਹੁਤ ਕੁਝ ਲਿਖਿਆ, ਪਰ ਤੁਹਾਨੂੰ ਦੱਸ ਦਈਏ ਕਿ ਸੀਐਮ ਮਾਨ ਵੱਲੋਂ ਪਾਈ ਗਈ ਪੋਸਟ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਸੀਐਮ ਮਾਨ ਸਮਝਦੇ ਨੇ ਕਿ ਕਿਤੇ ਨਾ ਕਿਤੇ ਲੋਕਤੰਤਰ ਵਿੱਚ ਹੋ ਰਹੀ ਤਾਨਾਸ਼ਾਹੀ ਨੂੰ ਬਿਲਕੁਲ ਭਾਂਫਦੇ ਨੇ ਅਤੇ ਉਹ ਜਾਣਦੇ ਨੇ ਕਿ ਕਾਨੂੰਨ ਦੀ ਉਲੰਘਣਾ ਅਤੇ ਕਾਨੂੰਨ ਦੇ ਅਨੁਸਾਰ ਨਿਆਂ ਨਹੀਂ ਹੋ ਰਿਹਾ। ਸੋ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਸਟੈਂਡ ਲੋਕਾਂ ਨੂੰ ਪਸੰਦ ਵੀ ਆ ਰਿਹਾ। ਭਾਰਤ ਦੀ ਰਾਜਨੀਤੀ 'ਚ ਧਰਮ ਦਾ ਪ੍ਰਭਾਵ ਵਧਣਾ ਖਤਰਨਾਕ ਬਣਦਾ ਜਾ ਰਿਹਾ। ਸਾਡੇ ਸੰਵਿਧਾਨ ਅਨੁਸਾਰ ਧਰਮ ਤੇ ਰਾਜਨੀਤੀ ਨੂੰ ਅਲੱਗ-ਅਲੱਗ ਰੱਖਿਆ ਗਿਆ ਹੈ, ਪਰ ਪੰਜਾਬ ਦੀ ਰਾਜਨੀਤੀ ਨੂੰ ਧਰਮ ਨੇ ਡੂੰਘੇ ਤੌਰ ਉੱਤੇ ਪ੍ਰਭਾਵਿਤ ਕੀਤਾ ਹੈ ਅਤੇ ਸਿਆਸੀ ਪਾਰਟੀਆਂ ਦਾ ਧਿਆਨ ਲੋਕ ਮੁੱਦਿਆਂ ਦੀ ਲੜਾਈ ਤੋਂ ਹਟ ਕੇ ਡੇਰਾਵਾਦ ਵੱਲ ਖਿੱਚੇ ਜਾਣਾ ਅਤੇ ਧਰਮ ਦੀ ਸਿਆਸਤ ਕਰਨਾ ਰਹਿ ਗਿਆ, ਕਿਉਂਕਿ ਇੱਥੋਂ ਵੋਟ ਬੈਂਕ ਦੀ ਸਿਆਸੀ ਪਾਰਟੀਆਂ ਨੂੰ ਪ੍ਰਾਪਤੀ ਹੁੰਦੀ ਹੈ।